ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ, Navneet Kitchen Vlog ਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ। ਸੋ ਸਭ ਤੋਂ ਪਹਿਲੀ ਗੱਲ ਤੇ ਇਹ ਹੈ ਕਿ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤੇ ਵੀਡੀਓ ਚੰਗੀ ਲੱਗਦੀ ਤੇ ਆਪਣੇ ਫੈਮਿਲੀ ਫਰੈਂਡ ਨਾਲ ਸ਼ੇਅਰ ਜ਼ਰੂਰ ਕਰਿਓ ਜੀ। ਸੋ ਅੱਜ ਆਪਾਂ ਇੱਕ ਬੜੀ ਆਸਾਨ ਜਿਹੀ ਰੈਸਪੀ ਲੈ ਕੇ ਆਏ ਹਾਂ, ਹੋ ਸਕਦਾ ਲੋਕੀ ਬਣਾਉਂਦੇ ਵੀ ਹੋਣਗੇ, ਤੇ ਅਸੀਂ ਲੱਗੇ ਹਾਂ ਬਣਾਉਣ। ਜਿਵੇਂ ਕਿ ਹੁਣ ਨਵੇਂ ਆਲੂ ਆ ਗਏ ਨੇ ਮਾਰਕੀਟ 'ਚ ਬਥੇਰੇ, ਤੇ ਇਹ ਆਪਾਂ ਛੋਟੇ ਛੋਟੇ ਆਲੂ ਲਏ ਆ। ਇਹਨਾਂ ਨੂੰ ਮੈਂ ਧੋ ਲਿਆ ਚੰਗੀ ਤਰ੍ਹਾਂ ਪਹਿਲਾਂ ਹੀ, ਫਿਰ ਹੀ ਆਪਾਂ ਇਹਨੂੰ ਛਿੱਲਣਾ ਨਹੀਂ ਹੈ। ਜਿਸ ਤਰ੍ਹਾਂ ਹੱਥਾਂ ਦੇ ਨਾਲ ਜਿੰਨਾ ਕੁ ਲੱਥ ਗਿਆ ਨਾ ਇਹਦਾ ਉੱਪਰ ਵਾਲਾ ਸਕਿਨ, ਇਹਦੀ ਸਿੱਕੜ, ਛਿਲਕਾ, ਜੋ ਵੀ ਤੁਸੀਂ ਕਹਿੰਦੇ ਜੇ, ਤੇ ਇਸ ਤਰ੍ਹਾਂ ਲਾਹ ਲੈਣਾ ਆ। ਇਸ ਤਰ੍ਹਾਂ ਮਲ ਕੇ ਇਹਨੇ ਲੱਥ ਜਾਣਾ ਹੈ ਨਾ। ਤੇ ਇਸ ਤਰ੍ਹਾਂ ਇਹਨੂੰ ਆਪਾਂ ਕਰ ਲਾਂਗੇ, ਸਾਫ਼ ਕਰ ਲਾਂਗੇ। ਇੱਧਰ ਲਏ ਮੈਂ ਦੋ ਟਮਾਟਰ, ਅਦਰਕ ਦਾ ਟੁਕੜਾ, ਇਹ ਲਏ ਆ ਥੋੜ੍ਹਾ ਜਿਹਾ ਆਪਾਂ ਲਸਣ, ਇੱਧਰ ਲਈ ਆ ਮਿਰਚ, ਇਕਲੌਤੀ ਮਿਰਚ। ਤੁਸੀਂ ਜਿਹੜੀ ਆ ਵੱਧ ਵੀ ਲੈ ਸਕਦੇ, ਜਿੰਨੀ ਕੁ ਤੁਸੀਂ ਖਾਂਦੇ ਹੋ ਉਸ ਹਿਸਾਬ ਨਾਲ ਲੈ ਲਓ। ਇਹ ਲਸਣ, ਅਦਰਕ ਤੇ ਮਿਰਚ ਆਪਾਂ ਇਕੱਠਾ ਕਰ ਲੈਣਾ, ਚੌਪ ਕਰ ਲੈਣੇ ਆ। ਇਹ ਲਈ ਆ ਜੀ ਪਾਲਕ, ਤੇ ਪਾਲਕ ਵਿਚਾਰੀ ਸੌਂ ਜੇ ਗਈ ਆ ਹੁਣ। ਤੇ ਇੱਕ ਗੁੱਛੀ ਪਾਲਕ ਦੀ ਆ ਤੇ ਛੋਟੇ ਜਿਹੇ ਇੰਨੇ ਕੁ ਆਲੂ ਆ, ਪੰਜ ਸੱਤ। ਸੋ ਅੱਜ ਆਪਾਂ ਬਣਾਉਣੇ ਆ ਨਵੇਂ ਆਲੂਆਂ ਦੀ ਪਾਲਕ ਵਾਲੀ ਸਬਜ਼ੀ, ਪਾਲਕ ਆਲੂ, ਤੇ ਬੜੇ ਸਵਾਦ ਬਣਦੇ ਆ ਤੇ ਆਸਾਨ ਜਿਹੀ ਰੈਸਪੀ ਆ। ਸੋ ਸਭ ਤੋਂ ਪਹਿਲਾਂ ਤੇ ਆਪਾਂ ਜਿਹੜੀ ਆ ਇਹਨੂੰ ਚੁੱਕ ਲਈਏ ਇੱਥੋਂ ਤੇ ਆਲੂ ਬਰੀਕ ਬਰੀਕ ਕੱਟ ਲਾਂਗੇ ਜੀ। ਆਲੂ ਨੂੰ ਇਸ ਤਰ੍ਹਾਂ ਵਿੱਚ ਕੱਟ ਲੈਣਾ ਤੇ ਇਹਨੂੰ ਆਪਾਂ ਇਸ ਤਰ੍ਹਾਂ ਛੋਟਾ ਛੋਟਾ ਆਪਾਂ ਕੱਟ ਲਾਂਗੇ।
ਇਹ ਨਵਾਂ ਟਰਾਈ ਹੋਣ ਡਿਆ।
ਇਹ ਸਾਰੇ ਹਥਿਆਰ ਅਸੀਂ ਨਵੇਂ ਲਏ ਆ, ਹੁਣ ਆਪਾਂ ਟਰਾਈ ਕਰਨ ਡਏ ਆ ਇਹਨਾਂ ਨੂੰ, ਕਿੱਦਾਂ ਇਹਨਾਂ ਕੱਟਣਾ ਤੇ ਕਿੱਦਾਂ ਵੱਢਣਾ ਆ। ਹਜੇ
ਕੋਸ਼ਿਸ਼ ਜਾਰੀ ਹੈ।
ਕੋਸ਼ਿਸ਼ ਜਾਰੀ ਹੈ। ਨਹੀਂ, ਇਸ ਤਰ੍ਹਾਂ ਕੱਟਿਆ ਤਾਂ ਵਧੀਆ ਜਾਂਦਾ ਹੈ।
ਹਾਂਜੀ।
ਲਓ ਜੀ, ਇਸ ਤਰ੍ਹਾਂ ਸਾਰੇ ਕੱਟ ਲਾਂਗੇ ਅਸੀਂ। ਲਓ ਜੀ, ਇਹ ਸਾਰਾ ਕੁਛ ਆਪਾਂ ਕੱਟ ਲਿਆ, ਇਹ ਲਸਣ, ਅਦਰਕ, ਹਰੀ ਮਿਰਚ, ਟਮਾਟਰ ਤੇ ਆਲੂ। ਤੇ ਹੁਣ ਆਪਾਂ ਜਿਹੜਾ ਪਾਲਕ ਨੂੰ ਵੀ ਕੱਟ ਲੈਣਾ ਤੇ ਨਾਲ ਨਾਲ ਆਪਾਂ ਇੱਧਰ ਪੈਨ ਰੱਖਦੇ ਹਾਂ। ਲਓ ਜੀ, ਇੱਧਰ ਆਪਾਂ ਪਾਉਣ ਲੱਗੇ ਥੋੜ੍ਹਾ ਜਿਹਾ ਤੇਲ।
ਤੇਲ ਗਰਮ ਹੋਣ ਤੇ ਆਪਾਂ ਇਹਦੇ ਵਿੱਚ ਪਾ ਦੇਣਾ ਜੀ ਅਦਰਕ, ਲਸਣ ਤੇ ਮਿਰਚ। ਇਹ ਆਪਾਂ ਥੋੜ੍ਹੀ ਜਿਹੀ ਬਣਾਉਣ ਲੱਗੇ ਹਾਂ ਸਬਜ਼ੀ, ਜ਼ਿਆਦਾ ਨਹੀਂ ਹੈਗੀ, ਤਾਂ ਕਰਕੇ ਮੈਂ ਮਸਾਲਾ ਇਹ 'ਚ ਥੋੜ੍ਹਾ ਪਾਇਆ। ਇਹਨੂੰ ਕਰ ਦਿੰਦੇ ਸਿਮ ਤੇ, ਤੇ ਬਸ ਇਹਨਾਂ ਦਾ ਥੋੜ੍ਹਾ ਜਿਹਾ ਕੱਚਾ ਪਾਣੀ ਦੂਰ ਕਰਨਾ, ਬਹੁਤੇ ਜ਼ਿਆਦਾ ਆਪਾਂ ਪਕਾਉਣੇ ਨਹੀਂ ਆ। ਲਓ ਜੀ, ਇਹਦਾ ਕਲਰ ਹੋ ਗਿਆ ਚੇਂਜ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹਾ ਜਿਹਾ ਜੀਰਾ, ਥੋੜ੍ਹੀ ਜਿਹੀ ਲਾਲ ਮਿਰਚ, ਹਲਦੀ, ਥੋੜ੍ਹੀ ਜਿਹੀ ਕਾਲੀ ਮਿਰਚ ਤੇ ਨਾਲ ਪਾ ਦਾਂਗੇ ਆਪਾਂ ਟੇਸਟ ਅਕੋਰਡਿੰਗ ਨਮਕ। ਲਓ ਜੀ, ਨਾਲ ਹੀ ਹੁਣ ਅਸੀਂ ਪਾ ਦੇਣੇ ਟਮਾਟਰ ਤੇ ਨਾਲ ਹੀ ਪਾ ਦਾਂਗੇ ਆਲੂ। ਤੇ ਇਹਨਾਂ ਨੂੰ ਕਰ ਦਾਂਗੇ ਮਿਕਸ ਚੰਗੀ ਤਰ੍ਹਾਂ। ਜਿੰਨੀ ਦੇਰ ਇਹ ਪੱਕਦੇ ਆ ਉਨੀ ਦੇਰ ਅਸੀਂ ਪਾਲਕ ਵੀ ਨਾਲ ਨਾਲ ਕੱਟ ਲੈਂਦੇ ਹਾਂ। ਲਓ ਜੀ, ਇੱਦਾਂ ਆਪਾਂ ਪਾਲਕ ਕੱਟ ਲਾਂਗੇ। ਲਓ ਜੀ, ਇਹ ਕੱਟ ਲਈ ਆਪਾਂ ਪਾਲਕ, ਬੜੀ ਵਧੀਆ ਕੱਟੀ ਗਈ। ਤੇ ਆਲੂ ਨੂੰ ਪਹਿਲਾਂ ਥੋੜ੍ਹਾ ਜਿਹਾ ਪਕਾ ਲਾਂਗੇ ਕਿਉਂਕਿ ਆਲੂ ਜਿਹੜਾ ਟਾਈਮ ਲੈ ਲੈਂਦਾ। ਲਓ ਜੀ, ਆਲੂ ਥੋੜ੍ਹੇ ਜਿਹੇ ਸੌਫਟ ਹੋ ਗਏ ਆ ਤੇ ਹੁਣ ਆਪਾਂ ਇੱਥੇ ਇਹਦੇ 'ਚ ਐਡ ਕਰ ਦੇਣੀ ਆ ਪਾਲਕ ਵੀ।
ਹੁਣ ਆਪਾਂ ਕਰ ਦਾਂਗੇ ਸਾਰੇ ਨੂੰ ਮਿਕਸ। ਸੋ ਇਹ ਵੀ ਚੀਜ਼ਾਂ ਜਦੋਂ ਨਵੇਂ ਨਵੇਂ ਆਲੂ ਆਉਂਦੇ ਆ ਨਾ, ਨਵੀਂ ਪਾਲਕ, ਨਵੇਂ ਆਲੂ, ਉਦੋਂ ਹੀ ਸਵਾਦ ਆਉਂਦਾ ਇਹ ਖਾਣ ਦਾ। ਬਾਅਦ 'ਚ ਤੇ ਫਿਰ ਨਹੀਂ ਇੰਨਾ ਵਧੀਆ ਲੱਗਦੇ। ਹੁਣ ਜੇ ਤੁਸੀਂ ਨਵੇਂ ਆਲੂ ਦੇ ਪਰੌਂਠੇ ਬਣਾਓ, ਉਹ ਵੀ ਬਹੁਤ ਸਵਾਦ ਬਣਦੇ ਆ। ਤੇ ਜੇ ਤੁਸੀਂ ਕੋਈ ਵੀ ਚੀਜ਼ ਬਣਾਓ ਆਲੂਆਂ ਤੋਂ, ਬੜੇ ਸਵਾਦ ਬਣਦੇ ਆ। ਲਓ ਜੀ, ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਢੱਕ ਕੇ ਪਕਾ ਲਾਂਗੇ। ਲਓ ਜੀ, ਇਹਨੂੰ ਢੱਕ ਕੇ ਪਕਾ ਲਾਂਗੇ ਕਿਉਂਕਿ ਆਲੂ ਜਿਹੜੇ ਸੌਫਟ ਹੋ ਜਾਣ, ਤੇ ਵਿੱਚ ਵਿੱਚ ਆਪਾਂ ਚੈੱਕ ਕਰਦੇ ਰਵਾਂਗੇ ਇਹਨੂੰ। ਲਓ ਜੀ, ਮੈਂ ਦੋ ਤਿੰਨ ਵਾਰੀ ਚੈੱਕ ਕਰ ਲਿਆ ਤੇ ਆਲੂ ਸਾਡੇ ਤੁਸੀਂ ਦੇਖ ਸਕਦੇ ਗਲ ਗਏ ਨੇ ਤੇ ਪਾਲਕ ਵੀ ਜਿਹੜੀ ਆ ਪੱਕ ਗਈ ਆ। ਪਾਲਕ ਤੇ ਜ਼ਿਆਦਾ ਸੀ ਪਰ ਥੋੜ੍ਹੀ ਜਿਹੀ ਵੇਖ ਲਓ ਹੋ ਗਈ ਆ, ਇਹ ਥੋੜ੍ਹੀ ਜਿਹੀ ਹੋ ਜਾਂਦੀ ਪੱਕ ਕੇ।
ਆਲੂਆਂ ਨਾਲ ਰਚ ਮਿਚ ਗਈ ਹੈ।
ਆਲੂਆਂ ਨਾਲ ਤੇ ਰਚ ਮਿਚ ਗਈ। ਤੇ ਟਰਾਈ ਜ਼ਰੂਰ ਕਰਿਓ ਤੁਸੀਂ ਇਹਨੂੰ, ਭਾਵੇਂ ਪੂੜੀਆਂ ਦੇ ਨਾਲ ਖਾ ਲਓ, ਪਰੌਂਠੀਆਂ ਨਾਲ ਖਾ ਲਓ, ਫੁਲਕੇ ਨਾਲ ਖਾ ਲਓ ਬਣਾ ਕੇ।
ਪੂੜੀਆਂ ਕਹਿ ਕੇ ਤੇ ਮੂੰਹ 'ਚ ਪਾਣੀ ਆ।
ਤੇ ਇਹਦੇ 'ਚ ਜੇ ਤੁਸੀਂ ਥੋੜ੍ਹਾ ਜਿਹਾ ਖੱਟੀ ਇਹਨੂੰ ਕਰਨੀ ਆ ਤਾਂ ਇਹਦੇ 'ਚ ਥੋੜ੍ਹਾ ਜਿਹਾ ਮੈਂਗੋ ਪਾਊਡਰ, ਆਮਚੂਰ ਪਾਊਡਰ ਥੋੜ੍ਹਾ ਜਿਹਾ ਪਾ ਲਓ। ਸੋ ਲਓ ਜੀ, ਆਲੂ ਬੜੇ ਵਧੀਆ ਹੋ ਗਏ ਤੇ ਬੜੀ ਸਵਾਦ ਬਣਦੀ ਆ। ਸੋ ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।